ਪਾਕਿਸਤਾਨ ਦੇ ਸਾਬਕਾ ਰਾਸ਼ਟਰਪਤੀ ਪਰਵੇਜ਼ ਮੁਸ਼ੱਰਫ ਦੀ 13 ਵਿੱਘੇ ਜ਼ਮੀਨ ਜਿਹੜੀ ਕਿ ਵੇਚਣ ਜਾ ਰਹੀ ਹੈ ਯੂਪੀ ਸਰਕਾਰ, ਬਕਾਇਦਾ ਇਸ ਦੀ ਨਿਲਾਮੀ ਹੋਣੀ ਹੈ। ਤਾਂ ਯੋਗੀ ਸਰਕਾਰ ਦੇ ਕੋਲ ਕੀ ਅਧਿਕਾਰ ਹੈ ਕਿ ਸਾਬਕਾ ਰਾਸ਼ਟਰਪਤੀ ਪਾਕਿਸਤਾਨ ਦੇ ਹੋਣ ਤੇ ਉਸ ਦੇ ਵਿੱਚ ਭਾਰਤ ਸਰਕਾਰ ਦਾ ਸੂਬਾ ਉੱਤਰ ਪ੍ਰਦੇਸ਼ ਤੇ ਉਸ ਦੇ ਮੁੱਖ ਮੰਤਰੀ ਇਹ ਫੈਸਲਾ ਲੈਣ ਜਾ ਰਹੇ ਨੇ? ਤੁਹਾਨੂੰ ਹੈਰਾਨੀ ਹੋਵੇਗੀ ਕਿ ਇਹ ਕਿਵੇਂ ਹੋ ਸਕਦਾ ਸੰਭਵ ਕਿ ਪਾਕਿਸਤਾਨ ਦੇ ਉਹ ਸਾਬਕਾ ਰਾਸ਼ਟਰਪਤੀ ਨੇ ਤੇ ਉਹਨਾਂ ਦੀ ਜ਼ਮੀਨ ਯੂਪੀ ਸਰਕਾਰ ਕਿਵੇਂ ਨਿਲਾਮ ਕਰ ਸਕਦੀ ਹੈ, ਵੇਚ ਸਕਦੀ ਹੈ। ਦਰਅਸਲ 1947 ਤੋਂ ਪਹਿਲਾਂ, ਵੰਡ ਤੋਂ ਪਹਿਲਾਂ ਦੀ ਪਿਤਾ ਪੁਰਖੀ ਜ਼ਮੀਨ ਸਾਬਕਾ ਰਾਸ਼ਟਰਪਤੀ ਪਰਵੇਜ਼ ਮੁਸ਼ੱਰਫ ਦੀ ਯੂਪੀ ਦੇ ਬਾਗਪਤ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ, ਜਿਹੜੀ ਕਿ 13 ਵਿੱਘੇ ਜ਼ਮੀਨ ਹੈ। ਤੇ ਦੇਸ਼ ਦਾ ਕਿਹੜਾ ਕਾਨੂੰਨ ਹੈ ਜਿਹੜਾ ਇਸ ਨੂੰ ਆਗਿਆ ਦਿੰਦਾ ਹੈ ਕਿ ਕਿਸੇ ਹੋਰ ਦੇਸ਼ ਦਾ ਵੀ ਨਾਗਰਿਕ ਜੇਕਰ ਹੋਵੇ ਔਰ ਇੱਥੋਂ ਤੱਕ ਕਿ ਉਸ ਦੇਸ਼ ਦਾ ਰਾਸ਼ਟਰਪਤੀ ਅਹੁਦੇ ਉੱਤੇ ਰਹਿ ਚੁੱਕਿਆ ਹੋਵੇ ਤਾਂ ਉਸ ਨੂੰ ਦੂਜਾ ਦੇਸ਼ ਉਸ ਦੀ ਜ਼ਮੀਨ ਆ ਜਿਹੜੀ ਪਿਤਾ ਪੁਰਖੀ ਵੇਚ ਸਕਦਾ ਹੈ? ਕਿਹੜੇ ਕਾਨੂੰਨ ਦੀ ਵਰਤੋਂ ਨਾਲ ਯੋਗੀ ਸਰਕਾਰ 13 ਵਿੱਘੇ ਜ਼ਮੀਨ ਪਰਵੇਜ਼ ਮੁਸ਼ੱਰਫ ਦੀ ਵੇਚਣ ਜਾ ਰਹੀ ਹੈ, ਇਸ ਬਾਰੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪਾਕਿਸਤਾਨ ਦੇ ਸਾਬਕਾ ਰਾਸ਼ਟਰਪਤੀ ਦੀ ਜਾਇਦਾਦ ਵੇਚੀ ਜਾਣੀ ਹੈ, ਜਿਸ ਲਈ ਬੋਲੀ ਲਈ ਵੀ ਲਾਈ ਜਾਵੇਗੀ। ਅਸਲ ਵਿੱਚ ਪਾਕਿਸਤਾਨ ਦੇ ਸਾਬਕਾ ਫੌਜ ਮੁਖੀ ਤੇ ਰਾਸ਼ਟਰਪਤੀ ਪਰਵੇਜ਼ ਮੁਸ਼ੱਰਫ ਤੇ ਉਹਨਾਂ ਦੇ ਭਰਾਵਾਂ ਦੇ ਨਾਂ ਤੇ ਭਾਰਤ 'ਚ ਕਰੀਬ 13 ਵਿੱਘੇ ਜ਼ਮੀਨ ਹੈ, ਜਿਸ ਨੂੰ ਉੱਤਰ ਪ੍ਰਦੇਸ਼ ਦੀ yogi adityanath ਸਰਕਾਰ ਵੇਚਣ ਜਾ ਰਹੀ ਹੈ। ਇਸ ਲਈ ਬਕਾਇਦਾ ਬੋਲੀ ਲਗਾਈ ਜਾਵੇਗੀ। ਭਾਰਤ ਸਰਕਾਰ ਦੇ ਹੁਕਮਾਂ ਤੇ ਯੋਗੀ ਸਰਕਾਰ ਦੁਸ਼ਮਣ ਜਾਇਦਾਦ ਨਿਯਮਾਂ ਤਹਿਤ ਇਹ ਕਾਰਵਾਈ ਕਰ ਰਹੀ ਹੈ। ਇੱਥੇ ਵੀ ਦੱਸਣਾ ਬਣਦਾ ਹੈ ਕਿ ਮੁਸ਼ੱਰਫ ਦੀ ਇਹ ਜ਼ਮੀਨ ਬਾਗਪਤ ਜ਼ਿਲ੍ਹੇ ਦੇ ਵਿੱਚ ਪੈਂਦੀ ਹੈ, ਜਿਹੜਾ ਕਿ ਉੱਤਰ ਪ੍ਰਦੇਸ਼ ਦੇ ਵਿੱਚ ਹੈ। ਇਸ ਦੀ ਨਿਲਾਮੀ ਪ੍ਰਕਿਰਿਆ 5 ਸਤੰਬਰ ਤੱਕ ਜਾਰੀ ਰਹਿਣੀ ਹੈ। ਨਿਲਾਮੀ ਦੀ ਜਿਹੜੀ ਪੂਰੀ ਪ੍ਰੋਸੈਸ ਹੁੰਦਾ ਹੈ ਇੱਕ ਕਾਨੂੰਨ ਦੇ ਮੁਤਾਬਕ, ਕਿਉਂਕਿ ਕੋਈ ਵੀ ਦੇਸ਼ ਦਾ ਦੁਸ਼ਮਣ ਹੋਵੇ ਤੇ ਉਸ ਦੀ ਨਾਲ ਸੰਬੰਧਿਤ ਜਿਹੜੇ ਸੂਬੇ ਦੇ ਵਿੱਚ ਉਹ ਜ਼ਮੀਨ ਹੈ ਉਸ ਕੋਲ ਅਧਿਕਾਰ ਹੁੰਦਾ ਹੈ, ਕਿਉਂਕਿ ਖੇਤੀਬਾੜੀ ਦਾ ਜਿਹੜਾ ਮਸਲਾ ਹੈ ਉਹ ਸੂਬਾ ਸਰਕਾਰਾਂ ਉਸ ਨੂੰ ਟੈਕਲ ਕਰਦੀਆਂ ਨੇ, ਉਸ ਦੇ ਅਧਿਕਾਰ ਖੇਤਰ ਦੇ ਅੰਦਰ ਆਉਂਦਾ ਹੈ। ਇਸੇ ਕਰਕੇ ਉਹਨਾਂ ਕੋਲ ਅਧਿਕਾਰ ਹੈ ਤੇ ਉਸ ਕਾਨੂੰਨ ਦੇ ਤਹਿਤ ਹੀ ਇਹ ਜ਼ਮੀਨ ਵੇਚੀ ਜਾ ਰਹੀ ਹੈ, ਪ੍ਰੋਪਰ ਨਿਲਾਮੀ ਕੀਤੀ ਜਾਣੀ ਹੈ ਤੇ 5 ਸਤੰਬਰ ਤੱਕ ਇਸ ਦੀ ਨਿਲਾਮੀ ਦੀ ਪ੍ਰਕਿਰਿਆ ਜਾਰੀ ਰਹਿਣ ਵਾਲੀ ਹੈ। ਇੱਥੇ ਦੱਸਣਾ ਬਣਦਾ ਕਿ ਵੰਡ ਤੋਂ ਪਹਿਲਾਂ ਮੁਸ਼ੱਰਫ ਦਾ ਪਰਿਵਾਰ ਆ ਜਿਹੜਾ ਉਹ ਬਾਗਪਤ ਜ਼ਿਲ੍ਹੇ ਦੇ ਨਾਲ ਕੋਟਾਨਾ ਪਿੰਡ 'ਚ ਰਹਿੰਦਾ ਸੀ। ਯੂਪੀ ਦਾ ਜ਼ਿਲ੍ਹਾ ਹੈ ਬਾਗਪਤ, ਉੱਥੇ ਪਿੰਡ ਹੈ ਕੋਟਾਨਾ, ਉਹ ਪਰਵੇਜ਼ ਮੁਸ਼ੱਰਫ ਦਾ ਬਜ਼ੁਰਗਾਂ ਦਾ, ਪੁਰਖਿਆਂ ਦਾ ਪਿੰਡ ਹੈ। ਉਸ ਦੇ ਪਿਤਾ ਮੁਸ਼ਰਫੁਦੀਨ ਤੇ ਮਾਂ ਬੇਗਮ ਜ਼ਰੀਨ ਦੋਵੇਂ ਇਸ ਪਿੰਡ ਦੇ ਵਸਨੀਕ ਸਨ। ਇਹ ਪਰਿਵਾਰ ਆਜ਼ਾਦੀ ਤੋਂ ਬਾਅਦ ਪਹਿਲਾਂ 1943 ਦੇ ਵਿੱਚ ਹੀ ਦਿੱਲੀ ਵਿੱਚ ਰਹਿਣ ਲੱਗ ਪਿਆ ਸੀ। ਪਿੰਡ ਵਿੱਚ ਉਹਨਾਂ ਦੀ ਇੱਕ ਹਵੇਲੀ ਵੀ ਸੀ ਜੋ ਕਿ ਹੁਣ ਖੰਡਰ ਹੋ ਚੁੱਕੀ ਹੈ। ਭਾਰਤ ਦੀ ਵੰਡ ਤੋਂ ਬਾਅਦ ਇਹ ਪਰਿਵਾਰ ਪਾਕਿਸਤਾਨ ਚਲਿਆ ਜਾਂਦਾ ਹੈ। ਬਾਅਦ ਵਿੱਚ ਭਾਰਤ ਸਰਕਾਰ ਵੱਲੋਂ ਬਣਾਏ ਨਿਯਮਾਂ ਅਨੁਸਾਰ ਇਸ ਨੂੰ ਦੁਸ਼ਮਣ ਦੀ ਜਾਇਦਾਦ ਘੋਸ਼ਿਤ ਕਰ ਦਿੱਤਾ ਗਿਆ। ਮੀਡੀਆ ਰਿਪੋਰਟਾਂ ਮੁਤਾਬਕ ਮੁਸ਼ੱਰਫ ਪਰਿਵਾਰ ਦੀ ਕੁਝ ਜ਼ਮੀਨ ਪਹਿਲਾਂ ਵੀ ਵਿਕ ਚੁੱਕੀ ਹੈ। ਉਸ ਦੇ ਭਰਾ ਦੇ ਨਾਂ ਤੇ ਇੱਥੇ ਵੀ ਜਾਇਦਾਦ ਸੀ। ਇਸ ਨੂੰ ਕਰੀਬ 15 ਸਾਲ ਪਹਿਲਾਂ ਦੁਸ਼ਮਣ ਦੀ ਜਾਇਦਾਦ ਘੋਸ਼ਿਤ ਕੀਤਾ ਗਿਆ ਸੀ। ਮੁਸ਼ੱਰਫ ਪਰਿਵਾਰ ਦੀ ਕੁਝ ਜਾਇਦਾਦ ਖੱਦਰ ਅਤੇ ਕੁਝ ਬਾਂਗਰ ਦੇ ਰਿਕਾਰਡ ਵਿੱਚ ਦਰਜ ਹੈ।
ਐਨੀਮੀ ਪ੍ਰਾਪਰਟੀ ਕਸਟਡੀਅਨ ਦਫ਼ਤਰ ਨੇ ਫਿਲਹਾਲ ਬੰਗੜ ਦੀ ਜਾਇਦਾਦ ਦੀ ਨਿਲਾਮੀ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਹੈ। ਇਹ 5 ਸਤੰਬਰ ਤੱਕ ਪ੍ਰਕਿਰਿਆ ਚੱਲਣੀ ਹੈ। ਪੂਰੀ ਪ੍ਰਕਿਰਿਆ ਆਨਲਾਈਨ ਹੋਵੇਗੀ। ਮੁਸ਼ੱਰਫ ਪਰਿਵਾਰ ਦੀ ਇਸ ਜਾਇਦਾਦ ਦੀ ਬੋਲੀ 37.5 ਲੱਖ ਰੁਪਏ ਤੋਂ ਸ਼ੁਰੂ ਹੋਵੇਗੀ। 13 ਵਿੱਘੇ ਜ਼ਮੀਨ ਦੀ ਜਿਹੜੀ ਬੋਲੀ ਹੈ, ਉਹ 37.5 ਲੱਖ ਰੁਪਏ ਤੋਂ ਸ਼ੁਰੂ ਹੋਣੀ ਹੈ। ਜਿੰਨੀ ਬੋਲੀ ਲੱਗੇਗੀ, ਉਸ ਹਿਸਾਬ ਦੇ ਨਾਲ ਇਸ ਜ਼ਮੀਨ ਨੂੰ ਵੇਚਿਆ ਜਾਵੇਗਾ, ਉਨੀ ਭਾਅ ਦੇ ਉੱਤੇ, ਉਨੇ ਰੇਟ ਦੇ ਉੱਤੇ। ਇਹ ਜ਼ਮੀਨ ਸਭ ਤੋਂ ਵੱਧ ਬੋਲੀ ਲਗਾਉਣ ਵਾਲੇ ਵਿਅਕਤੀ ਦੇ ਨਾਂ ਤੇ ਤਬਦੀਲ ਹੋ ਜਾਣੀ ਹੈ ਕਾਨੂੰਨ ਦੇ ਮੁਤਾਬਕ। ਤੇ ਦੁਸ਼ਮਣ ਦੀ ਜਾਇਦਾਦ ਜਿਹੜਾ ਐਕਟ ਹੈ, ਕਾਨੂੰਨ ਹੈ, ਉਹ ਕੀ ਕਹਿੰਦਾ? ਦੇਸ਼ ਦੀ ਸੰਸਦ ਨੇ ਪਾਕਿਸਤਾਨ ਨਾਲ 1965 ਦੀ ਜੰਗ ਤੋਂ ਬਾਅਦ 1968 ਵਿੱਚ ਦੁਸ਼ਮਣ ਜਾਇਦਾਦ ਕਾਨੂੰਨ ਪਾਸ ਕੀਤਾ ਸੀ। ਇਸ ਅਨੁਸਾਰ ਜਿਹੜੇ ਲੋਕ ਵੰਡ ਤੋਂ ਬਾਅਦ ਜਾਂ 1965 ਅਤੇ 71 ਦੀਆਂ ਜੰਗਾਂ ਤੋਂ ਬਾਅਦ ਭਾਰਤ ਛੱਡ ਕੇ ਪਾਕਿਸਤਾਨ ਚਲੇ ਗਏ ਸਨ ਤੇ ਉੱਥੋਂ ਦੀ ਨਾਗਰਿਕਤਾ ਲੈ ਲਈ ਸੀ, ਉਹਨਾਂ ਦੀ ਜਾਇਦਾਦ ਨੂੰ ਦੁਸ਼ਮਣ ਦੀ ਜਾਇਦਾਦ ਕਰਾਰ ਦਿੱਤਾ ਜਾਂਦਾ ਹੈ। ਭਾਰਤ ਸਰਕਾਰ ਨੇ ਅਜਿਹੀਆਂ ਜਾਇਦਾਦਾਂ ਆਪਣੇ ਕਬਜ਼ੇ ਵਿੱਚ ਬਹੁਤੀਆਂ ਥਾਵਾਂ ਦੇ ਉੱਤੇ ਲੈ ਲਈਆਂ ਨੇ ਤੇ ਜਿੱਥੇ ਕਿਤੇ ਇਹ ਪ੍ਰਕਿਰਿਆ ਪੂਰੀ ਹੋਣ ਵਾਲੀ ਰਹਿੰਦੀ ਹੈ, ਉੱਥੇ ਇਹ ਹੁਣ ਪ੍ਰਕਿਰਿਆ ਨੂੰ ਆਰੰਭਿਆ ਗਿਆ। ਇਸੇ ਤਰ੍ਹਾਂ ਕੋਟਾਨਾ ਪਿੰਡ, ਜ਼ਿਲ੍ਹਾ ਬਾਗਪਤ, ਯੂਪੀ ਦਾ, ਜਿੱਥੇ ਪਰਵੇਜ਼ ਮੁਸ਼ੱਰਫ ਪਾਕਿਸਤਾਨ ਫੌਜ ਦੇ ਮੁਖੀ ਵੀ ਰਹਿ ਚੁੱਕੇ ਨੇ, ਸਾਬਕਾ ਰਾਸ਼ਟਰਪਤੀ, ਉਹਨਾਂ ਦੀ ਇਹ ਜ਼ਮੀਨ 13 ਵਿੱਘੇ ਜਿਹੜੀ ਹੁਣ ਨਿਲਾਮੀ 5 ਸਤੰਬਰ ਤੱਕ ਪ੍ਰਕਿਰਿਆ ਪੂਰੀ ਹੋ ਜਾਣੀ ਹੈ। ਜਿਹੜਾ ਸਭ ਤੋਂ ਵੱਧ ਬੋਲੀ ਲਾਵੇਗਾ, ਜ਼ਮੀਨ ਉਸ ਦੇ ਨਾਮ ਹੋ ਜਾਵੇਗੀ। ਤਾਂ ਦੁਸ਼ਮਣ ਜਾਇਦਾਦ ਦੇ ਨਾਮ ਦੇ ਉੱਤੇ ਬਣਿਆ ਇੱਕ ਕਾਨੂੰਨ ਆ ਜਿਹੜਾ, ਉਸ ਦੇ ਤਹਿਤ ਇਹ ਬੋਲੀ ਕਰਵਾਈ ਜਾਣੀ ਹੈ। ਇਸ ਤਰ੍ਹਾਂ ਹੋਰ ਵੀ ਕਈ ਜਾਇਦਾਦਾਂ ਨੇ ਜਿਹੜਾ ਕਿ ਭਾਰਤ ਛੱਡ ਕੇ ਚਲਿਆ ਗਿਆ ਉਸ ਦੇ ਔਰ ਕਿਸੇ ਦੂਸਰੇ ਦੇਸ਼ ਦੀ ਨਾਗਰਿਕਤਾ ਲੈ ਲਈ ਔਰ ਖਾਸ ਕਰਕੇ ਉਸ ਨੂੰ ਦੁਸ਼ਮਣ ਦੀ ਨਜ਼ਰ ਨਾਲ ਵੇਖਿਆ ਜਾਂਦਾ ਜਿਸ ਨੂੰ, ਉਸ ਨੂੰ ਇਸ ਵਿੱਚ ਪਾ ਦਿੱਤਾ ਜਾਂਦਾ ਹੈ। ਇਹ ਕਾਨੂੰਨ ਬਕਾਇਦਾ ਤੌਰ ਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਪਾਸ ਹੋਇਆ, ਉਸੇ ਦੇ ਤਹਿਤ ਇਸ ਦੀ ਬੋਲੀ ਲੱਗਣੀ ਹੈ ਤੇ ਇਸੇ ਕਰਕੇ ਇੱਕ ਪੁਰਾਣੀ ਜ਼ਮੀਨ ਨੂੰ ਵੇਚਿਆ ਜਾ ਰਿਹਾ। ਇਸ ਬਾਰੇ ਤੁਹਾਡਾ ਕੀ ਖਿਆਲ ਹੈ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।